ਕੇਜਰੀਵਾਲ ਨੂੰ ਆ ਜਿਹੜਾ ਕਹਿ ਲੋ ਈਡੀ ਨੇ ਫੜਿਆ ਤੇ ਸਾਡੇ ਜਿਹੜੇ ਪੰਜਾਬ ਦੇ ਮੰਤਰੀ ਜਿਵੇਂ ਹਰਜੋਤ ਬੈਂਸ, ਉੱਥੇ ਪਾ ਕੇ ਨੀਲੀ ਜਾਕਟ ਤੇ ਮੁਰਦਾਬਾਦ ਮੁਰਦਾਬਾਦ, ਕੇਜਰੀਵਾਲ ਜਿੰਦਾਬਾਦ ਕਰਦਾ ਫਿਰਦਾ, ਤੇ ਉਹਨੂੰ ਬਿਨਾਂ ਟਾਇਰਾਂ ਤੋਂ ਜਿਵੇਂ ਤਲਵੰਡੀ ਨਹੀਂ ਪਹੁੰਚਣ ਦਿੱਤਾ ਸੀਗਾ ਭਗਵੰਤ ਮਾਨ ਨੂੰ, ਉਵੇਂ ਬਿਨਾਂ ਟਾਇਰਾਂ ਤੋਂ ਉਹਨੂੰ ਚੱਕ ਕੇ ਲੈ ਗਏ। ਦੋਵਾਂ ਨੇ ਲੱਤਾਂ ਫੜ ਲਈਆਂ ਤੇ ਦੋਵਾਂ ਨੇ ਬਾਹਾਂ ਫੜ ਲਈਆਂ। ਹੁਣ ਜਿਹੜੇ ਸਾਡੇ ਪੰਜਾਬ ਦੇ ਮੰਤਰੀ ਆ ਆਮ ਆਦਮੀ ਪਾਰਟੀ ਦੇ ਤੇ ਆਮ ਆਦਮੀ ਪਾਰਟੀ ਦੇ ਐਮਐਲਏ, ਹੁਣ ਸਾਰਿਆਂ ਨੂੰ ਤੰਦੂਆ ਪਿਆ ਹੋਇਆ ਕਿ ਜਿਹੜਾ ਕੇਜਰੀਵਾਲ ਆ ਕਿ ਇਹਦੇ ਨਾਲ ਧੱਕਾ ਹੋ ਰਿਹਾ। ਹੋ ਰਿਹਾ? ਪੰਜਾਬ ਦੇ ਲੋਕੋ, ਹੁਣ ਤੁਸੀਂ ਦੱਸਣਾ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਅਕਤੀ ਆ, ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਕੋਈ ਨਾ ਕੋਈ ਅਹੁਦੇ ਦਿੱਤੇ ਹੋਏ ਆ, ਉਹ ਅੱਜ ਕੱਲ ਪਾਣੀ ਦੀਆਂ ਬੁਛਾੜਾਂ ਵੀ ਝੱਲ ਰਹੇ ਆ ਤੇ ਕਹਿ ਕੀ ਰਹੇ ਆ? ਧੱਕਾ ਹੋ ਰਿਹਾ, ਕੇਂਦਰ ਸਰਕਾਰ ਧੱਕਾ ਕਰ ਰਹੀ ਆ। ਹੁਣ ਆਪਦੀਆਂ ਗੱਲਾਂ ਤੇ ਮਾੜਾ ਜਿਹਾ ਮਸਤ ਰਹੋ ਜੇ। ਪਹਿਲਾਂ ਮੈਂ ਹਰਜੋਤ ਬੈਂਸ ਨੂੰ ਪੁੱਛ ਲਾਂ ਕਿ ਹਰਜੋਤ ਬੈਂਸ, ਓ ਹਰਜੋਤ ਬੈਂਸ, ਝਾਤੀ ਮਾਰ ਇੱਧਰ। ਜਿਸ ਦਿਨ ਸਹਾਇਕ ਪ੍ਰੋਫੈਸਰ ਤੇਰਾ ਨਾਮ ਲਿਖ ਕੇ ਖੁਦਕੁਸ਼ੀ ਕਰਦੀ ਆ, ਉਸ ਟਾਈਮ ਤੇ ਤੇਰੀ ਪਾਰਟੀ ਨੂੰ ਤੇ ਤੇਰਾ ਜਿਹਨੂੰ ਅੱਜ ਤੂੰ ਜਿੰਦਾਬਾਦ ਜਿੰਦਾਬਾਦ ਕਰਦਾ ਫਿਰਦਾ, ਤੇ ਉਦੋਂ ਤੇਰੇ ਮੁੱਖ ਮੰਤਰੀ ਨੂੰ ਸਾਰਿਆਂ ਨੂੰ ਤੰਦਲਾਂ ਪਈਆਂ ਹੋਈਆਂ ਸੀ, ਕਿਉਂਕਿ ਉਹ ਪੰਜਾਬ ਦੀ ਧੀ ਤੇ ਜਿਹੜਾ ਕਹਿ ਲੋ ਕਿਸੇ ਪਰਿਵਾਰ ਦੀ ਧੀ ਤੇ ਕਿਸੇ ਪਰਿਵਾਰ ਦੀ ਨੂੰਹ ਦੁਨੀਆ ਤੋਂ ਗਈ ਸੀ, ਤੁਹਾਨੂੰ ਪਰਵਾਹ ਨਹੀਂ ਸੀ। ਹੁਣ ਅੱਜ ਤੁਹਾਨੂੰ ਪਰਵਾਹ ਹੋਈ ਪਈ ਆ, ਅੱਜ ਤੁਸੀਂ ਧੱਕਾ ਕਹੀ ਜਾਂਦੇ ਆ। ਤੇ ਜਦੋਂ ਪੰਜਾਬ ਦੇ ਮਜ਼ਦੂਰਾਂ ਤੇ ਤੁਸੀਂ ਲਾਠੀ ਚਾਰਜ ਕਰਦੇ ਆ, ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਅੰਦਰ ਸਿੱਟਦੇ ਆ, ਉਦੋਂ ਤੁਸੀਂ ਕੀ ਕਹਿੰਦੇ ਆ ਕਿ ਚੱਕੋ ਝੰਡਾ, ਫੜ ਲਓ ਡੰਡਾ, ਲਾ ਲਓ ਧਰਨਾ। ਇਹਨਾਂ ਦਾ ਤਾਂ ਕੰਮ ਹੀ ਇਹ ਆ। ਇਹ ਤੇਰੇ ਮੁੱਖ ਮੰਤਰੀ ਦੇ ਬਿਆਨ ਆ, ਯਾਦ ਰੱਖ ਲੈ ਗੱਲ। ਜਦੋਂ ਪੰਜਾਬ ਦੇ ਵਿੱਚ ਆ ਬੋਲਣ ਵਾਲਿਆਂ ਤੇ ਪਰਚੇ ਪੈਂਦੇ ਆ, ਉਸ ਟਾਈਮ ਤੇ ਤੁਸੀਂ ਚੁੱਪ ਰਹਿੰਦੇ ਆ। ਕੀ ਗੱਲ, ਇਹ ਧੱਕਾ ਨਹੀਂ ਹੁੰਦਾ? ਜਵਾਬ ਦਿਓ। ਓ ਹੈਲੋ, ਜਵਾਬ ਦਿਓ। ਜਿਸ ਦਿਨ ਆ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਆ ਕੁਲਬੀਰ ਜੀਰਾ ਸਾਬਕਾ ਐਮਐਲਏ ਕਾਂਗਰਸ ਦਾ, ਤੁਹਾਡੀਆਂ ਰੇਤੇ ਦੀਆਂ ਨਜਾਇਜ਼ ਮਾਈਨਿੰਗਾਂ ਵਿਖਾਉਂਦੇ ਆ, ਉਸ ਟਾਈਮ ਤੇ ਤੁਹਾਡੇ 92 ਦੇ 92 ਕਿਉਂ ਸੁੱਤੇ ਪਏ ਸੀ? ਕਿਉਂ ਉਹਨਾਂ ਨੂੰ ਜਾਗ ਨਹੀਂ ਆਈ? ਉਦੋਂ ਕਿਉਂ ਨਹੀਂ ਕੀਤਾ ਮੁਰਦਾਬਾਦ ਹਰਜੋਤ ਬੈਂਸ, ਭਗਵੰਤ ਮਾਨ ਜੀ, 2020 ਯਾਦ ਕਰੋ, ਜਦੋਂ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਸੀ ਤੇ ਤੁਸੀਂ ਕਹਿੰਦੇ ਸੀ 302 ਦਾ ਪਰਚਾ ਪਾਓ। ਅੱਜ ਤੁਹਾਡੇ ਸਰਕਾਰ ਦੇ ਵਿੱਚ, ਤੁਹਾਡੇ ਹੀ ਕਿਸੇ ਐਮਐਲਏ ਦੇ ਕਹਿੰਦੇ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ। ਕੀ ਗੱਲ, ਤੁਹਾਡੇ ਕਿਸੇ ਐਮਐਲਏ ਤੇ ਪਊਗਾ 302 ਦਾ ਪਰਚਾ? ਦੱਸੋ, ਉਹ ਗੱਲਾਂ ਦੇ ਕੜਾਹ ਬਣਾਉਣ ਵਾਲਿਓ, ਦੱਸੋ ਅੱਜ। ਹੁਣ ਮੈਂ ਗੱਲ ਕਰਨ ਲੱਗਿਆ ਕਿ ਜਦੋਂ ਸਾਡੇ ਨੌਜਵਾਨ ਤੁਹਾਡੇ ਬਾਰਾਂ 'ਚ ਨੌਕਰੀਆਂ ਮੰਗਣ ਆਉਂਦੇ ਆ, ਤੁਸੀਂ ਲਾਠੀ ਚਾਰਜ ਕਰਦੇ ਆ, ਪੱਗਾਂ ਲਾਹ ਕੇ ਸਿੱਟਦੇ ਆ। ਜਦੋਂ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਤੁਹਾਡੇ ਕੋਲ ਨੌਕਰੀ ਮੰਗਣ ਆਉਂਦੀਆਂ, ਤੁਸੀਂ ਚੁੰਨੀਆਂ ਤੱਕ ਲਾਹ ਜਾਂਦੀਆਂ ਉਹਨਾਂ ਦੀਆਂ, ਖੇਤਾਂ ਦੇ ਵਿੱਚ ਮਧੋਲਿਆ ਜਾਂਦਾ। ਉਸ ਟਾਈਮ ਤੇ ਤਾਂ ਤੁਸੀਂ ਮੁਰਦਾਬਾਦ ਮੁਰਦਾਬਾਦ ਨਹੀਂ ਕਰਦੇ। ਉਸ ਟਾਈਮ ਤੇ ਤੁਹਾਡੀ ਬੀਬੀ ਅਨਮੋਲ ਗਗਨ ਮਾਨ ਵੀ ਚੁੱਪ ਰਹੀ ਆ। ਕਿਹੜੀ ਗੱਲੋਂ, ਕਿਹੜੀ ਗੱਲੋਂ ਦੱਸੋ? ਹੁਣ ਮੈਂ ਗੱਲ ਇਹ ਕਰਦਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ, ਮੈਂ ਇਹਨਾਂ ਨੂੰ ਮਾੜਾ ਨਹੀਂ ਆਂਹਦਾ, ਕਿਉਂਕਿ ਜਦੋਂ ਇਹਨਾਂ ਦਾ ਮੋਢੀ ਚੱਕਿਆ ਗਿਆ, ਭਾਵੇਂ ਸੱਚਾ ਤੇ ਭਾਵੇਂ ਝੂਠਾ ਚੱਕਿਆ ਗਿਆ, ਹੁਣ ਇਹ ਕਹਿਣਗੇ ਝੂਠਾ, ਝੂਠਾ ਕਹਿਣਗੇ, ਝੂਠਾ ਚੱਕਿਆ। ਨਹੀਂ ਝੂਠਾ ਚੱਕਿਆ। ਪੰਜਾਬ ਦੇ ਵਿੱਚ ਜਿਹੜਾ ਕਹੋ ਸ਼ਰਾਬ ਦੇ ਵਿੱਚ 100 ਕਰੋੜ ਰੁਪਏ ਦਾ ਘਪਲਾ ਹੋ ਰਿਹਾ। ਮੈਂ ਕੱਲ੍ਹ ਪਰਸੋਂ ਵੀ ਦੱਸ ਕੇ ਹਟਿਆ ਕਿ ਜਿਹੜਾ ਇੱਕ ਪੌਗਾ ਬੋਤਲ ਦਾ ਚੌਥਾ ਹਿੱਸਾ, ਉਹਦੇ ਤੇ ਲਿਖਿਆ ਪਿਆ 43 ਰੁਪਏ, ਵੇਚਿਆ ਜਾ ਰਿਹਾ 70 ਰੁਪਈਆਂ ਦਾ। ਤੇ ਜਿਹੜਾ ਅਧੀਆ ਬੋਤਲ ਦਾ ਅੱਧਾ ਹਿੱਸਾ, ਉਹਦੇ ਤੇ ਲਿਖਿਆ 85 ਰੁਪਏ, ਲੋਕਾਂ ਨੂੰ ਵੇਚਿਆ ਜਾ ਰਿਹਾ 120 ਦਾ, 130 ਦਾ, 140 ਦਾ। ਤੇ ਜਿਹੜੀ ਬੋਤਲ ਆ, ਉਹਦੇ ਤੇ 167 ਰੁਪਏ ਲਿਖੇ ਆ, ਵੇਚੀ ਜਾ ਰਹੀ ਆ 250 ਦੀ, 240 ਦੀ, 260 ਦੀ। ਇਹ ਜਿਹੜਾ ਕਹਿ ਲਓ ਪੰਜਾਬ 'ਚ 1 ਕਰੋੜ ਬੰਦਾ ਵੀ ਸ਼ਰਾਬ ਪੀਂਦਾ ਤੇ ਸਿੱਧਾ ਆ 1 ਕਰੋੜ ਬੰਦਾ ਵੀ ਸ਼ਰਾਬ ਪੀਂਦਾ ਹੋਵੇ ਤੇ ਜੇਕਰ 100 ਰੁਪਏ ਦਾ ਘਪਲਾ ਕਰੀ ਜਾਂਦੇ ਆ ਤੇ 100 ਰੁਪਏ ਅਨਲੀਗਲ ਤੌਰ ਤੇ ਲਿਆ ਜਾ ਰਿਹਾ। ਤੁਸੀਂ ਉੱਥੇ ਲਿਖਿਆ ਮਿਨੀਮਮ ਰੇਟ ਸੇਲ ਪ੍ਰਾਈਸ ਵੀ, ਕਹਿਣ ਤੋਂ ਭਾਵ 43 ਰੁਪਈਆਂ ਤੋਂ ਘੱਟ ਪੌਗਾ ਨਹੀਂ ਵੇਚ ਸਕਦੇ, 85 ਰੁਪਈਆਂ ਤੋਂ ਘੱਟ ਅਧੀਆ ਨਹੀਂ ਵੇਚ ਸਕਦੇ, ਤੇ ਜਿਹੜੀ ਬੋਤਲ ਆ 167 ਤੋਂ ਘੱਟ ਉਹ ਨਹੀਂ ਵੇਚ ਸਕਦੇ। ਪਰ ਜੇਕਰ ਘੱਟ ਨਹੀਂ ਵੇਚ ਸਕਦੇ, ਫਿਰ ਵੱਧ ਕਿਉਂ ਵੇਚਦੇ ਆ? ਲੋਕਾਂ ਦੀ ਲੁੱਟ ਹੋ ਰਹੀ ਆ।
ਜੇਕਰ ਇੱਕ ਬੰਦੇ ਨਾਲ 1 ਰੁਪਈਏ ਦਾ ਘਪਲਾ ਕਰੋ ਤੇ ਉਹ 1 ਕਰੋੜ ਬਣਦਾ, ਜੇਕਰ 10 ਦਾ ਕਰੋ ਤੇ 10 ਕਰੋੜ ਬਣਦਾ, ਪਰ 100 ਰੁਪਈਏ ਦਾ ਘਪਲਾ 100 ਕਰੋੜ ਰੁਪਈਆ ਬਣ ਰਿਹਾ। ਤੇ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਸੀ, ਮਹੀਨੇ ਦਾ 3000 ਕਰੋੜ, 10 ਮਹੀਨਿਆਂ ਦਾ 30,000 ਕਰੋੜ ਤੇ 12 ਮਹੀਨਿਆਂ ਦਾ ਲਗਭਗ 36,000 ਕਰੋੜ ਰੁਪਈਆ ਜਿਹੜਾ ਉਹ ਘਪਲਾ ਬਣਦਾ। ਉੱਥੇ ਵਰਕਰ ਰੌਲਾ ਨਹੀਂ ਪਾਉਂਦੇ, ਉੱਥੇ ਹਰਜੋਤ ਬੈਂਸ ਵਰਗੇ ਨਹੀਂ ਬਹਿੰਦੇ। ਕਿਉਂ ਨਹੀਂ ਬਹਿੰਦੇ? ਕਿਉਂ ਨਹੀਂ ਮੁਰਦਾਬਾਦ ਕਰਦੇ? ਗੱਲ ਅਸਲ ਹੁਣ ਕਰਨੀ ਆ, ਜਦੋਂ ਤੁਹਾਡਾ ਕੇਜਰੀਵਾਲ ਚੱਕਿਆ ਗਿਆ, ਉਹ ਤਾਂ ਹਲੇ ਜੇਲ੍ਹ 'ਚ ਜਾਣਾ, ਹਲੇ ਉਹਨਾਂ ਨੇ ਇਨਕੁਆਇਰੀ ਕਰਨੀ ਆ, ਤੇ ਤੁਸੀਂ ਮੁਰਦਾਬਾਦ ਮੁਰਦਾਬਾਦ ਕਰੀ ਜਾਂਦੇ ਆ, ਤੇ ਤੁਸੀਂ ਕੇਜਰੀਵਾਲ ਜਿੰਦਾਬਾਦ ਜਿੰਦਾਬਾਦ ਕਰੀ ਜਾਂਦੇ ਆ। ਪਰ ਪੰਜਾਬ ਦੇ ਵਿੱਚ ਆਏ ਦਿਨ ਨਸ਼ੇ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ। ਨਾ ਤਾਂ ਕਦੇ ਮਰਿਆਂ ਦੀ ਜ਼ਮਾਨਤ ਹੁੰਦੀ ਆ ਤੇ ਨਾ ਹੀ ਕਦੇ ਜਿਹੜੇ ਦੁਨੀਆ ਛੱਡ ਜਾਣ ਉਹ ਵਾਪਸ ਆਉਂਦੇ ਆ, ਤੇ ਨਾ ਹੀ ਕਦੇ ਉਹ ਜਿਹੜਾ ਮੰਤਰੀ ਆ ਉਹਨੂੰ ਵਾਪਸ ਬੁਲਾ ਸਕਦਾ। ਪਰ ਜਿਹੜਾ ਚਿੱਟਾ ਉਹ ਤਾਂ ਬੰਦ ਕਰਾ ਸਕਦੇ ਆ। ਚਿੱਟੇ ਦੇ ਨਾਲ ਕਿੰਨੀਆਂ ਮੌਤਾਂ ਹੋਈਆਂ, ਉਹ ਹਰਜੋਤ ਸਿੰਘ ਬੈਂਸ ਦੱਸੋ, ਭਗਵੰਤ ਮਾਨ ਦੱਸੇ। ਅੱਜ ਕੇਜਰੀਵਾਲ ਕੇਜਰੀਵਾਲ ਕਹੀ ਜਾਂਦੇ ਆ, ਕੇਜਰੀਵਾਲ ਤੇਰੀ ਅਖੇ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੀ ਗੱਲ, ਪਹਿਰੇ ਤੁਸੀਂ ਵੀ ਸ਼ਰਾਬ ਘਪਲਿਆਂ ਤੇ ਦੇਣੇ ਆ? ਤੁਸੀਂ ਦੱਸੋ, ਅੱਜ ਬੁਛਾੜਾਂ ਹੋ ਰਹੀਆਂ, ਤੁਸੀਂ ਕਹਿੰਦੇ ਆ ਧੱਕਾ ਹੋ ਰਿਹਾ। ਜਦੋਂ ਕਿਸਾਨਾਂ ਮਜ਼ਦੂਰਾਂ ਤੇ ਬੁਛਾੜਾਂ ਹੁੰਦੀਆਂ, ਉਦੋਂ ਧੱਕਾ ਨਹੀਂ ਹੁੰਦਾ? ਜਦੋਂ ਨੌਕਰੀ ਮੰਗਣ ਵਾਲਿਆਂ ਤੇ ਲਾਠੀ ਚਾਰਜ ਹੁੰਦੇ ਆ, ਉਦੋਂ ਧੱਕਾ ਨਹੀਂ ਹੁੰਦਾ? ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਉਹਨਾਂ ਤੇ ਪਰਚੇ ਹੋਣੇ, ਧਮਕੀਆਂ ਦਵਾਉਣੀਆਂ, ਕੀ ਗੱਲ, ਇਹ ਧੱਕਾ ਨਹੀਂ ਹੁੰਦਾ? ਕਿਹੜੀ ਗੱਲ ਦਾ ਗਰੂਰ ਕਰਦਾ? ਮੈਨੂੰ ਦੱਸ ਕੇ ਵਿਖਾਓ। ਇੱਥੇ ਪੰਜਾਬ ਦੇ ਲੋਕ ਪੁੱਛਦੇ ਆ, ਪੰਜਾਬ ਦੇ ਲੋਕਾਂ ਵੱਲ ਧਿਆਨ ਦਿਓ। ਖਾਂਦੇ ਤੁਸੀਂ ਪੰਜਾਬ ਦਾ ਆ, ਤਨਖਾਹ ਤੁਸੀਂ ਪੰਜਾਬ ਦੇ ਲੋਕਾਂ ਦੀ ਲੈਂਦੇ ਆ। ਇਹ ਗੱਲੋਂ ਤਾਂ ਸਾਡਾ ਬੈਨੀਫਿਟ ਬਹੁਤ ਜ਼ਿਆਦਾ ਹੋ ਗਿਆ ਆ। ਭਗਵੰਤ ਮਾਨ ਜਦੋਂ ਕੇਜਰੀਵਾਲ ਆਉਂਦਾ ਸੀ, 50-55 ਕਰੋੜ ਰੁਪਈਆ ਰੈਲੀ ਤੇ ਖਰਚਾ ਕਰਦਾ ਸੀ। ਹਰਜੋਤ ਬੈਂਸ ਉਸ ਟਾਈਮ ਤੇ ਕਿਉਂ ਨਹੀਂ ਮੁਰਦਾਬਾਦ ਕਰਦਾ ਸੀ? ਉਸ ਟਾਈਮ ਤੇ ਕਿਉਂ ਨਹੀਂ ਪੰਜਾਬ ਦੇ ਲੋਕਾਂ ਨੂੰ ਜਗਾਉਂਦਾ ਸੀ? ਅੱਜ ਧੱਕਾ ਹੋ ਰਿਹਾ, ਕੀ ਗੱਲ? ਪੰਜਾਬ ਦੇ ਖਜ਼ਾਨੇ ਚੋਂ 50-55 ਕਰੋੜ ਰੁਪਈਆ ਰੈਲੀਆਂ ਤੇ ਲੱਗਣਾ, ਇਹ ਧੱਕਾ ਨਹੀਂਗਾ? ਦੱਸੋ, ਜੇਕਰ ਇਹੀ 50-55 ਕਰੋੜ ਰੁਪਈਆ ਜਿਹੜਾ ਤੁਸੀਂ ਰੈਲੀਆਂ ਤੇ ਲਾਉਂਦੇ ਆ, ਇਹੀ 50-55 ਕਰੋੜ ਰੁਪਈਏ ਦੇ ਵਿੱਚ ਲੋਕਾਂ ਦਾ ਸਿਹਤ ਡਿਪਾਰਟਮੈਂਟ ਬਣਾ ਦਿੰਦੇ, ਸਕੂਲਾਂ 'ਚ ਟੀਚਰ ਪੂਰੇ ਕਰਾ ਦਿੰਦੇ। ਕਿਹੜੀ ਗੱਲੋਂ ਕਿਹੜੀ ਗੱਲੋਂ ਸਾਡੇ ਵਾਰੀ ਰੰਗ ਮੁੱਕਿਆ? ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇਰੀ। ਤੁਹਾਡੀ ਸਰਕਾਰ ਦੇ ਵਿੱਚ ਜਿਹੜਾ ਤੁਸੀਂ ਕੇਜਰੀਵਾਲ ਵਾਸਤੇ ਰੰਗ ਲਾਉਣ ਮੰਗਦੇ ਆ, ਤੇ ਉਹ ਹੋਲੀ ਸਾਡੇ ਵਾਸਤੇ ਵੀ ਖੇਡੋ, ਕਿਉਂਕਿ ਤਨਖਾਹ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਦੇਣੀ ਆ। ਕੇਜਰੀਵਾਲ ਨੇ ਤਾਂ ਸਿਰਫ ਟਿਕਟਾਂ ਦਿੱਤੀਆਂ, ਉਹ ਵੀ ਤੁਹਾਨੂੰ ਪਤਾ ਕਿਵੇਂ ਦਿੱਤੀਆਂ ਹੋਣੀਆਂ, ਕਿਵੇਂ ਨਹੀਂ ਦਿੱਤੀਆਂ। ਤੇ ਇਹ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਗੱਡੀਆਂ ਦਿੱਤੀਆਂ, ਤੁਹਾਡੇ ਨਾਲ ਕੋਈ ਪਿੰਡ ਚੋਂ ਗਵਾਂਢੀ ਨਹੀਂ ਤੁਰਦਾ ਆਉਣਾ ਸੀ। ਇਹਨਾਂ ਨੇ ਤੁਹਾਨੂੰ ਗਨਮੈਨ ਦਿੱਤੇ ਤੇ ਤੁਹਾਡੀਆਂ ਤਨਖਾਹਾਂ, ਕੀਤਾ ਤੁਸੀਂ ਕੱਖ ਨਹੀਂ। ਤੇ ਜਦੋਂ ਹਰੋਂਗੇ, ਜਦੋਂ ਝੋਲੀ 'ਚ ਪੰਪ ਪੈਣਾ, ਜਿਵੇਂ ਝੋਲੇ 'ਚ ਪੰਪ ਨਹੀਂ ਪਾਉਂਦਾ ਅਗਲਾ ਤੇ ਐ ਵਲੇਟ ਲੈਂਦਾ, ਜਦੋਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵਲੇਟ ਕੇ ਸਿੱਟਣਾ, ਤਾਂ ਵੀ ਤੁਹਾਡੀ ਪੈਨਸ਼ਨ ਚੱਲਣੀ ਆ 92ਆਂ ਦੀ। ਉਹ ਕੌਣ ਦੇਣਗੇ? ਪੰਜਾਬ ਦੇ ਲੋਕ ਦੇਣਗੇ। ਤੇ ਚਿੱਟਾ ਬੰਦ ਕਿਉਂ ਨਹੀਂ ਕਰਾ ਰਹੇ? ਪੰਜਾਬ ਵਾਸਤੇ ਕਿਉਂ ਨਹੀਂ ਸੋਚ ਰਹੇ? ਉਹ ਜਿਹੜੀ ਜਿੰਦਾਬਾਦ ਜਿੰਦਾਬਾਦ ਉਹਦੇ ਵਾਸਤੇ ਲਾਈ ਆ, ਉਹ ਪੰਜਾਬ ਦੇ ਲੋਕਾਂ ਵਾਸਤੇ ਲਾਓ। ਧਰਨੇ ਤੁਹਾਡੇ ਵਾਰੀ ਵੀ ਲੱਗ ਰਹੇ ਆ, ਲੋਕਾਂ ਨਾਲ ਅਤਿਆਚਾਰ ਤੁਸੀਂ ਵੀ ਕਰੀ ਜਾਂਦੇ ਆ। ਆਪਦੇ ਆਪ ਨੂੰ ਬਾਹਲੇ ਸੱਚੇ ਨਾ ਸਮਝੋ। ਜਿਵੇਂ ਤੁਸੀਂ ਕਾਂਗਰਸੀਆਂ ਨੂੰ ਆ, ਜਿਵੇਂ ਸੁਖਪਾਲ ਸਿੰਘ ਖਹਿਰਾ, ਤੁਸੀਂ ਆ ਉਹਨੂੰ ਜੇਲ੍ਹ 'ਚ ਕਰਾਤਾ, ਉਹ ਅਗਲਾ ਬਾਹਰ ਵੀ ਆ ਗਿਆ। ਫੇਰ ਅੱਜ ਜਵਾਬ ਦਿਓ, ਅਗਲਾ ਕੋਰਟਾਂ 'ਚ ਕੇਸ ਲੈ ਕੇ ਪਹੁੰਚ ਗਿਆ। ਜਿਵੇਂ ਤੁਸੀਂ ਆਂਦੇ ਸੀ ਕਿ ਐਂ ਆ, ਓਂ ਆ, ਉਵੇਂ ਅਗਲੇ ਉਹ ਵੀ ਆਂਦੇ ਸੀ ਵੀ ਧੱਕਾ ਹੋਇਆ, ਨਾਲੇ ਸਾਰੇ ਪੰਜਾਬ ਨੂੰ ਪਤਾ ਸੀ। ਦੱਸੋ, ਦੱਸੋ, ਦੱਸੋ। ਕਹਿੰਦਾ ਇੱਕ ਹੱਥ ਕਰ ਮੂਸਿਆ, ਦੂਜੇ ਹੱਥ ਭਰ ਮੂਸਿਆ। ਆ ਦੱਸੋ ਹੁਣ, ਅੱਜ ਜਿੰਦਾਬਾਦ ਮੁਰਦਾਬਾਦ ਕਰਦੇ ਆ। ਉਹ ਗੱਲ ਸੁਣੋ, ਕੇਜਰੀਵਾਲ ਵਾਸਤੇ ਉੱਥੇ ਨਾਅਰੇ ਨਾ ਮਾਰੋ, ਉੱਥੇ ਨਾਅਰੇ ਨਾ ਮਾਰੋ, ਪੰਜਾਬ ਚ ਆ ਕੇ ਨਾਅਰੇ ਮਾਰੋ ਕਿ ਪੰਜਾਬੀਓ ਜਾਗੋ, ਫ੍ਰੀ ਦੀਆਂ ਸਹੂਲਤਾਂ ਨੂੰ ਤਿਆਗੋ ਤੇ ਆਪਦੇ ਬੱਚਿਆਂ ਵਾਸਤੇ ਰੁਜ਼ਗਾਰ ਮੰਗੋ। ਯਾਦ ਰੱਖੋ, ਮੈਂ ਫਿਰ ਤੋਂ ਕਹਿ ਰਿਹਾ, ਚਾਹੇ ਵਰਕਰ ਆ, ਚਾਹੇ ਐਮਐਲਏ ਆ, ਚਾਹੇ ਸਾਡੇ ਮੁੱਖ ਮੰਤਰੀ ਸਾਹਿਬਾਨ ਆ, ਚਾਹੇ ਮੰਤਰੀ ਸਾਹਿਬਾਨ ਆ, ਕਿ ਤੁਸੀਂ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਕਰਾਓ। ਯਾਦ ਕਰੋ, ਇਹ ਚਿੱਟੇ ਦੇ ਨਾਲ ਮੌਤਾਂ ਹੁੰਦੀਆਂ, ਤੁਹਾਡੀ ਸਰਕਾਰ 'ਚ ਜ਼ਿਆਦੇ ਹੁੰਦੀਆਂ। ਬੰਦ ਕਰਾਓ। ਮੇਰੇ ਪਿੰਡ ਦੇ ਵਿੱਚ ਵੀ ਤੁਸੀਂ ਤਾਂ ਆਂਦੇ ਸੀ ਚਿੱਟਾ ਬੰਦ ਕਰਾ ਦਾਂਗੇ, 4 ਹਫ਼ਤਿਆਂ 'ਚ ਕਰਾ ਦਾਂਗੇ, 4 ਮਹੀਨਿਆਂ 'ਚ ਕਰਾ ਦਾਂਗੇ। ਅੱਜ ਚਿੱਟਾ ਬੰਦ ਕਿਉਂ ਨਹੀਂ ਹੋ ਰਿਹਾ? ਮੇਰੇ ਪਿੰਡ ਦੇ ਵਿੱਚ ਦੋ ਨੌਜਵਾਨਾਂ ਦੀਆਂ ਇੱਕ ਇੱਕ ਦਿਨ ਦੀ ਵਿੱਥੀ ਛੱਡ ਕੇ ਮੌਤਾਂ ਹੋਈਆਂ ਨੌਜਵਾਨਾਂ ਦੀਆਂ। ਤੇ ਬੰਦ ਕਰਾਣੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ। ਸੁਣੋ ਝਾੜੂ ਵਾਲਿਓ, ਬੰਦ ਕਰਾਣੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ। ਭਗਵੰਤ ਮਾਨ ਸਿਆਂ, ਵਾਹ ਵਾਹ ਤਾਂ ਕਰ, बंद कराने चले थे ये तवाइफों का कोठा, पर सिक्कों की सनक देखकर खुद ही ਮੁਜਰਾ ਕਰ ਬੈਠੇ। ਅੱਜ ਪੰਜਾਬ ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ, ਦੱਸੋ ਕਿੱਥੇ ਬੰਦ ਆ ਤੇ ਕਿੱਥੇ ਬੰਦ ਨਹੀਂ। ਬਹੁਤਾ ਮੈਂ ਤੁਹਾਨੂੰ ਨਹੀਂ ਕਹਿੰਦਾ, ਪਰ ਯਾਦ ਰੱਖੋ, ਆ ਸ਼ਰਾਬ 'ਚ ਘਪਲੇ ਪੰਜਾਬ 'ਚ ਵੀ ਹੋ ਰਿਹਾ। ਦੱਸੋ, ਆ 100 ਕਰੋੜ ਰੁਪਈਆ ਅਨਲੀਗਲ ਤੌਰ ਤੇ ਲੋਕਾਂ ਤੋਂ ਵਸੂਲਿਆ ਜਾ ਰਿਹਾ, ਉਹ ਕਿੱਥੇ ਜਾ ਰਿਹਾ, ਕਿੱਥੇ ਨਹੀਂ ਜਾ ਰਿਹਾ? ਇਹ ਗੱਲ ਦਾ ਕੋਈ ਝੂਠ ਨਹੀਂ। ਤੇ ਜੇਕਰ ਪੰਜਾਬ ਦੇ ਲੋਕੋ ਮੇਰੀ ਤੁਹਾਨੂੰ ਕੋਈ ਗੱਲ ਗਲਤ ਲੱਗੀ ਹੋਵੇ, ਆ ਬਿਨਾਂ ਇਲਾਜ ਤੋਂ ਮੌਤਾਂ ਜਿਹੜੀਆਂ ਕਹਿ ਲਓ ਆ ਮੌਤਾਂ ਹੋ ਰਹੀਆਂ, ਵੀ ਕਤਲ ਹੀ ਹੈ ਇੱਕ। ਜਦੋਂ ਇਲਾਜ ਨਾ ਹੋਣਾ, ਲੋਕੀ ਵੀਡੀਓ ਪਾਉਂਦੇ ਆ ਸਾਨੂੰ ਪੈਸੇ ਦਿਓ ਇਲਾਜ ਵਾਸਤੇ, ਤੇ ਇਹ ਉੱਥੇ ਜੇ ਮੁਜਰਾ ਕਰਦੇ ਤੇ ਇੱਥੇ ਪੰਜਾਬ ਦੀ ਗੱਲ ਕਿਉਂ ਨਹੀਂ ਕਰਦੇ? ਫਿਰ ਵੀ ਜੇ ਮੇਰੀਆਂ ਗੱਲਾਂ ਗਲਤ ਆ ਲੱਗਦੀਆਂ ਤੁਹਾਨੂੰ, ਤੇ ਮੈਂ ਦੋਨੇ ਹੱਥ ਜੋੜ ਕੇ ਤੁਹਾਡੇ ਕੋਲੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।